ਕਈ ਵਾਰ ਤੁਸੀਂ ਸੁਣਿਆ ਹੋਣਾ ਕਿ ਜੇ ਮਨ ਵਿੱਚ ਲੋਭ ਜਾਂ ਲਾਲਚ ਰੱਖ ਕੇ ਗੁਰੂ ਪਰਮਾਤਮਾ ਦੇ ਨਾਲ ਜੁੜਿਆ ਜਾਵੇ ਤੇ ਕੁਝ ਵੀ ਨਹੀਂ ਮਿਲਦਾ, ਪਰ ਇਹ ਵਿਚਾਰਧਾਰਾ ਬਿਲਕੁਲ ਹੀ ਗਲਤ ਹੈ। ਇੱਕ ਦਿਨ ਸਹਿਜ ਪਾਠ ਕਰਦਾ ਪਿਆ ਸੀ, ਜਦੋਂ ਸਹਿਜ ਪਾਠ ਪਾਵਨ ਅੰਗ ਇੱਕ ਸੌ ਪਚਾਨਵੇਂ ਦੇ ਉੱਪਰ ਬਾਣੀ ਪਹੁੰਚੀ ਨਾ, ਉੱਥੇ ਇੱਕ ਸ਼ਬਦ ਪੜ੍ਹਨ ਵਾਸਤੇ ਪ੍ਰਾਪਤ ਹੋਇਆ, ਗੌੜੀ ਮਹੱਲਾ ਪੰਜਵਾਂ, ਆਪਣੇ ਲੋਭ ਕਉ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਗੁਰੂ ਅਰਜਨ ਦੇਵ ਸਾਹਿਬ ਜੀ ਇਹਨਾਂ ਪੰਕਤੀਆਂ ਵਿੱਚ ਪਰਮੇਸ਼ਰ ਦਾ ਬਿਰਦ ਦੱਸ ਰਹੇ ਆ ਕਿ ਜਿਸ ਵੀ ਕਿਸੇ ਪ੍ਰਾਣੀ ਮਾਤਰ ਨੇ ਵਾਹਿਗੁਰੂ ਪਰਮਾਤਮਾ ਨੂੰ ਕਿਸੇ ਲੋਭ ਲਾਲਚ ਕਰਕੇ ਵੀ ਆਪਣਾ ਮਿੱਤਰ ਬਣਾਇਆ ਨਾ, ਧਿਆਨ ਦੇਣਾ, ਲੋਭ ਲਾਲਚ ਕਰਕੇ ਵੀ ਜੇ ਕਿਸੇ ਨੇ ਪਰਮਾਤਮਾ ਨੂੰ ਆਪਣਾ ਮਿੱਤਰ ਬਣਾ ਲਿਆ ਤੇ ਪਰਮਾਤਮਾ ਦਾ ਬਿਰਦ ਇਹ ਦੱਸਿਆ ਸਗਲ ਮਨੋਰਥ, ਤੇ ਜੋ ਮਨੋਰਥ ਮਨ ਵਿੱਚ ਧਾਰਨ ਕਰਕੇ ਉਹ ਪਰਮਾਤਮਾ ਨਾਲ ਜੁੜਿਆ, ਪਰਮਾਤਮਾ ਨੇ ਉਹ ਸਾਰੇ ਮਨੋਰਥ ਵੀ ਉਹਦੇ ਪੂਰੇ ਕਰ ਦਿੱਤੇ, ਮੁਕਤ ਪਦ ਦੀਤ ਤੇ ਮੁਕਤੀ ਵਾਲਾ ਉੱਚਾ ਪਦ ਵੀ ਉਹਨੂੰ ਬਖਸ਼ਿਸ਼ ਕਰ ਦਿੱਤਾ। ਇਹ ਪਰਮਾਤਮਾ ਦਾ ਬਿਰਦ।